ਹਾਂਜੀ, ਕੀ ਹਾਲ ਚਾਲ ਨੇ? ਮਾਲ ਤੁਸੀਂ ਦੇਖ ਹੀ ਲਿਆ ਲੋਡ ਕੀਤਾ ਆ ਜਿਹੜਾ। ਇੱਧਰ ਛੱਤ ਖੋਲਤੀ ਆ। ਛੱਤ ਤਾਂ ਮੈਂ ਹੱਥਾਂ ਨਾਲ ਹੀ ਖੋਲਤੀ ਸੀ। ਆਹ ਵਿਚਾਰੀ ਨਾ ਰੱਸੀ, ਇਹ ਹੁਣ ਮੈਂ ਫਸਾਈ ਤਾਂ ਹੈ, ਟੁੱਟ ਗਈ ਆ, ਇਹ ਟੁੱਟ ਗਈ ਆ। ਆਪਾਂ ਇਦਾਂ ਹੀ ਜੁਗਾੜ ਲਾਈ ਜਾਣਾ ਇਹਦਾ। ਜਿੱਦਣ ਗਰਾਜ 'ਚ ਗਏ ਉਦਣ ਕਰਾ ਲਾਂਗੇ ਠੀਕ। ਹੁਣ ਸਪੈਸ਼ਲ ਤਾਂ ਕੀ ਜਾਣਾ ਇਸ ਕੰਮ ਲਈ, ਇਹਨੂੰ ਬਾਅਦ 'ਚ ਦੇਖਾਂਗੇ, ਕਿਉਂਕਿ ਸਪੈਸ਼ਲ ਜਾਣ ਦਾ ਫਾਇਦਾ ਨਹੀਂ। ਤੇ ਚਲੋ ਬਚੋ, ਬਹਿ ਹੀ ਜਾਵਾਂ, ਪੈਪ ਪੂਪ ਨਾ ਖਿਸਕ ਜਾਣ, ਬਹਿ ਕੇ ਗੱਲਬਾਤ ਕੀਤੀ ਜਾਵੇ। ਇੱਧਰ ਲਾਉਣ ਡਿਆ ਆ ਪੈਪ। ਆ ਏਰੀਆ ਜਿਹੜਾ ਹੈਗਾ ਨਾ ਪਿੰਡਾਂ ਵਾਲਾ ਆ, ਜੰਗਲ ਜੰਗਲ ਜੰਗਲ। ਤੇ ਇੱਧਰ ਬਹੁਤ ਛੋਟਾ ਰਸਤਾ ਸੀ ਆਹ ਵਾਲਾ, ਤੇ ਟ੍ਰੈਫਿਕ ਬਹੁਤ ਆਉਂਦੀ ਆ, ਕਾਰਾਂ ਲੰਘੀ ਜਾਂਦੀਆਂ। ਤੇ ਹੁਣ ਮੈਂ ਆਪਣੇ ਆਪਣੀ ਤਾਰੀਫ ਕੀ ਕਰਾਂ ਵੀ ਮੈਂ ਗੱਡੀ ਜਦੋਂ ਲਾਈ ਤਾਂ ਉਹ ਕਹਿਣ ਵੀ ਗੁੱਡ, ਤੂੰ ਮਿੰਟ ਮਿੰਟ ਹੀ ਲਾਤੀ ਇੱਥੇ, ਨਹੀਂ ਤਾਂ ਕਈ ਵਾਰੀ ਸਾਨੂੰ ਉਹ ਤੱਕ ਟ੍ਰੈਫਿਕ ਰੁਕਾਉਣੀ ਪੈਂਦੀ ਆ। ਉਹ ਮੈਂ ਕਿਹਾ ਐਡੀ ਨਹੀਂ ਗੱਲ, ਜਦੋਂ ਆਪਣੇ ਹੱਥ ਲਾਉਣੀ ਹੋਵੇ ਫੇਰ ਤਾਂ ਬਹੁਤ ਈਜੀ ਲੱਗਦੀ ਆ, ਦੂਸਰੇ ਹੱਥ ਲਾਉਣੀ ਹੋਵੇ ਤਾਂ ਜੇ ਮੈਂ ਕਹਿ ਸਕਦਾ ਵੀ ਡਿਫੀਕਲਟੀ ਹੋ ਸਕਦੀ, ਉੱਦਾਂ ਨਹੀਂ ਹੁੰਦੀ ਜ਼ਿਆਦਾ। ਆ ਜਾ ਬਈ, ਤੇਰੀ ਹੈਲਪ ਕੀਤੀ ਜਾਵੇ। ਲੈ ਆ, ਇੱਧਰ ਕ੍ਰੇਨ ਚੱਲਣ ਡਈ ਆ। ਪਹਿਲਾਂ ਕੰਮ ਕਰ ਲਈਏ ਨਾ, ਫੇਰ ਮੋਬਾਈਲ ਯੂਜ਼ ਕਰੀਏ। ਇੱਕ ਤਾਂ ਮੈਨੂੰ ਨਾ ਗਲਵਜ਼ ਪਾਉਣ ਦੀ ਆਦਤ ਬਹੁਤ ਘੱਟ ਆ, ਤੇ ਪਰ ਪਾਉਣੇ ਚਾਹੀਦੇ ਆ ਗਲਵਜ਼, ਜ਼ਰੂਰੀ ਆ। ਪਤਾ ਨਹੀਂ ਮੈਨੂੰ ਬੜਾ ਹੁਣ ਹਰੇਕ ਦੀ ਜਿੱਦਾਂ ਆਦਤ ਹੀ ਕਹਿ ਲਓ ਹੁੰਦੀ ਹੈ ਨਾ, ਤੇ ਮੈਨੂੰ ਆਦਤ ਘੱਟ ਆ ਗਲਵਜ਼ ਪਾਉਣ ਦੀ। ਮੈਂ ਇੱਧਰ ਸਾਈਡ ਤੇ ਖੂੰਜੇ ਲੱਗ ਜਾ, ਡਰ ਵੀ ਲੱਗਦਾ, ਡਰ ਵੀ ਲੱਗਦਾ। ਪੈਪਾਂ ਦਾ ਕੰਮ ਆ ਤੇ ਰਿਸਕ ਕਾਹਨੂੰ ਲੈਣਾ, ਰਿਸਕ ਤਾਂ ਕਹਿੰਦੇ ਬਿਲਕੁਲ ਲੈਣਾ ਹੀ ਨਹੀਂ ਨਾ। ਚੱਕ ਦੇ ਖੁਸ਼ਕੀ ਬੱਬੇ, ਲੁੱਕ ਕੇ ਵੇਖੀਏ। ਚੱਕਦੇ ਚੱਕਦੇ ਤੇਰੇ ਚੱਕਣ ਨੂੰ ਹੀ ਵੀਡੀਓ ਚੱਲਦੀ ਪਈ ਆ। ਮੈਨੂੰ ਲੱਗਦਾ ਲਾਊਗਾ ਟਾਈਮ ਇਹ, ਜਿੰਨੇ ਪੈਪ ਹੈਗੇ ਆ ਨਾ, ਇਹ ਲਾਉਂਦੇ ਲਾਉਂਦੇ ਦੋ ਕੁ ਘੰਟੇ ਦਾ ਮੈਨੂੰ ਲੱਗਦਾ ਲਾਊਗਾ ਮਿਨੀਮਮ, ਜੋ ਮੇਰਾ ਖਦਸ਼ਾ ਆ। ਬਾਕੀ ਪਤਾ ਨਹੀਂ ਦੋ ਤੋਂ ਤਿੰਨ ਲਾ ਦੇਵੇ, ਚਾਰ ਲਾ ਦੇਵੇ। ਤੇ ਦੋ ਵਾਲੀ ਤਾਂ ਮਿਹਨਤ ਮੈਨੂੰ ਦਿਸਦੀ ਆ ਇਹਦੀ ਵੀ ਦਿਹਾੜੀਦਾਰ ਪੱਕਾ ਆ ਇਹ, ਦੋ ਤਾਂ ਲਾਊਗਾ, ਇਹ ਤੋਂ ਵੱਧ ਲਾ ਦੇਵੇ ਤਾਂ ਪਤਾ ਨਹੀਂ। ਚੱਕਦੇ ਚੱਕਦੇ ਪੈਪ।
ਇਹ ਵੀਕਐਂਡ ਤੋਂ ਪਹਿਲਾਂ ਦੇ ਲੱਦੇ ਹੋਏ ਆ, ਅੱਜ ਸੋਮਵਾਰ ਮੈਂ ਖਾਲੀ ਕਰਦਾ ਪਿਆ ਸਵੇਰੇ ਸਵੇਰੇ। ਵੀਕਐਂਡ ਤਾਂ ਲੰਘ ਗਿਆ ਇਦਾਂ ਹੀ ਸੁੱਤਿਆਂ ਦਾ ਹੀ। ਟਰੱਕ ਬੈਨ ਸੀਗਾ, ਨਾ ਕੋਈ ਪੰਜਾਬੀ ਟੱਕਰਿਆ ਮੈਨੂੰ ਪਾਰਕਿੰਗ 'ਚ ਕਿਤੇ ਵੀ ਜਾਂ ਉੱਦਾਂ ਵੀ। ਤੇ ਫੋਨਾਂ ਤੇ ਗੱਲਾਂ ਬਾਤਾਂ ਕਰਕੇ, ਮੋਬਾਈਲ ਦੋ ਕੁ ਫਿਲਮਾਂ ਦੇਖ ਕੇ ਬਸ ਟਾਈਮ ਪਾਸ ਹੋ ਗਿਆ, ਲੰਘ ਗਿਆ ਇਦਾਂ ਹੀ, ਪਤਾ ਨਹੀਂ ਲੱਗਾ। ਕੱਲ ਜਲਦੀ ਸੌਂ ਗਏ ਸੀਗੇ, ਰੋਟੀ ਪਾਣੀ ਖਾਦਾ, ਮੈਂ ਕਿਹਾ ਸਵੇਰੇ ਕੰਮ ਤੇ ਵੀ ਜਾਣਾ, ਟਾਈਮ ਨਾਲ ਸੌਈਏ। ਤੇ ਕਿਸੇ ਮਾਰਕੀਟ ਵੀ ਨਹੀਂ ਬਹੁਤਾ ਗਿਆ ਕਿਉਂਕਿ ਪਹਿਲਾਂ ਹੀ ਸ਼ਾਪਿੰਗ ਕਰ ਲਈ ਸੀ, ਜਿਹੜਾ ਮਾਰਕੀਟ ਆ ਗਰੋਸਰੀ ਕਰਨੀ ਸੀ ਨਾ, ਸਮਾਨ ਲੈਣਾ ਸੀ, ਉਹ ਪਹਿਲਾਂ ਹੀ ਲੈ ਲਿਆ ਸੀਗਾ ਸ਼ੁੱਕਰਵਾਰ ਹੀ। ਤੇ ਹੁਣ ਇਧਰੋਂ ਖਾਲੀ ਕਰਕੇ ਗੱਡੀ ਤਾਂ ਫਿਰ ਦੇਖਦੇ ਆ ਕਿੱਧਰਲਾ ਲੋਡ ਹੈਗਾ। ਇਸ ਟਾਈਮ ਮੈਂ ਆਸਟਰੀਆ ਦੇ ਕੋਲ ਆ, ਬਾਕੀ ਪਤਾ ਲੱਗੂ ਵੀ ਆਸਟਰੀਆ ਹੁਣ ਮੈਨੂੰ ਆਸਟਰੀਆ ਵੱਲ ਨੂੰ, ਇਟਲੀ ਵੱਲ ਨੂੰ ਲੋਡ ਮਿਲਦਾ ਇੱਥੋਂ ਮੁੰਚ ਤੋਂ, ਜਾਂ ਦੇਖਦੇ ਆ ਕੀ ਬਣਦਾ। ਪਹਿਲਾਂ ਇਹਨੂੰ ਲਾ ਦਈਏ। ਉਹ ਬਾਬਾ ਕੱਲਾ ਹੀ ਆ, ਹੈਪੀ ਬਾਬੇ ਵਾਂਗੂ crane operator, high up crane operator, high up crane operator ਕੱਲਾ ਹੀ ਆ, ਤਾਂ ਉਹਦੀ ਮਦਦ ਕੀਤੀ ਜਾਊਗੀ ਬਕਾਇਦਾ। ਥੋੜਾ ਮਜ਼ਾ ਜਿਹਾ ਵੀ ਆਉਂਦਾ ਕਈ ਵੇਲੇ ਕੰਮ ਕਰਨ ਦਾ ਸਵੇਰੇ ਸਵੇਰੇ। ਮੈਂ ਕਿਹਾ ਐਕਸਰਸਾਈਜ਼ ਸਮਝ ਕੇ ਕਰ ਲੈਂਦੇ ਆ, ਉਹ ਤਾਂ ਸਾਤੋਂ ਐਕਸਰਸਾਈਜ਼ ਹੁੰਦੀ ਨਹੀਂ, ਏਦਾਂ ਹੀ ਸਮਝ ਲਾਂਗੇ ਵੀ ਐਕਸਰਸਾਈਜ਼ ਹੀ ਹੈ। ਗਲਵਜ਼ ਮੈਂ ਕਿਹਾ ਪਾ ਹੀ ਲਈਏ ਕਿਉਂਕਿ ਹੱਥ ਕਾਲੇ, ਮੁੜ ਕੇ ਆਟਾ ਵੀ ਗੁੰਨਣਾ, ਉਹ ਤਾਂ ਚਲੋ ਧੋ ਕੇ ਹੀ ਹੱਥ ਗੁੰਨੀ ਦਾ, ਪਰ ਫੇਰ ਵੀ ਕਾਲਕ ਜੀ ਵਿੱਚ। ਮੈਂ ਕਿਹਾ ਹੋਰ ਜ਼ਿਆਦਾ ਬਰੀਕੀ 'ਚ ਨਾ ਚੱਲ ਜਾਵੇ ਵੀ ਹੱਥ ਧੋਣ ਤੇ ਵੀ ਨਾ ਜਿਹੜੀ ਨਿਕਲੇ। ਤੇ ਅਜੇ ਦੋ ਪੈਪ ਹੀ ਲੱਥੇ ਆ, ਅਜੇ ਕੰਮ ਲੰਬਾ ਆ ਕਿਉਂਕਿ ਇੱਕ ਇੱਕ ਕਰਕੇ ਲੈਂਦਾ ਪਿਆ ਆ। ਉਹ ਉਧਰ ਉਹਨੇ ਢੇਰੀ ਲਾਈ ਹੋਈ ਆ ਪੈਪਾਂ ਦੀ, ਉਧਰ ਆਪ ਜਾਂਦਾ ਆ ਨਾਲ ਨਾਲ ਹੀ ਕ੍ਰੇਨ ਨੂੰ ਲਈ ਜਾਂਦਾ, ਇੱਧਰ ਨਾਲ ਹੀ ਟੰਗਿਆ ਹੋਇਆ ਉਹਨੇ ਝੋਲਾ ਬਟਨਾਂ ਵਾਲਾ, ਉਹ ਨੱਪੀ ਜਾਂਦਾ ਚੱਕ। ਤੇ ਇੱਧਰ ਆਪਾਂ ਉਹ ਸਾਈਡ ਤੇ ਹੋਈਏ, ਜਦੋਂ ਕ੍ਰੇਨ ਦੇ ਉਹ ਹੋਣਗੇ ਹੁੱਕਾਂ ਜਿਹੀਆਂ, ਉਹਨੂੰ ਫੜ ਕੇ ਪਾ ਦਿਆਂਗੇ ਵਨ ਬਾਏ ਵਨ, ਹੌਲੀ ਉਹ ਹੌਲੀ ਹੈ। ਇੱਧਰ ਤਰਪਾਲ ਨਾ ਪਾੜ ਦੇਈਂ। ਫਰੀਜ਼ਰਾਂ ਵਾਲਿਆਂ ਦਾ, ਰੀਫਰਾਂ ਵਾਲਿਆਂ ਦਾ ਇਹ ਕੰਮ ਹੈ ਨਹੀਂ, ਉਹਨਾਂ ਨੇ ਤਾਂ ਇਕੱਲੇ ਦਰਵਾਜ਼ੇ ਬੰਦ ਕਰਨੇ ਹੁੰਦੇ ਆ। ਜਿਹੜੇ ਰੀਫਰਾਂ ਤੇ ਕੰਮ ਕਰਦੇ ਨਾ, ਉਹਨਾਂ ਨੇ ਇਕੱਲੇ ਦਰਵਾਜ਼ੇ ਹੀ ਬੰਦ ਕਰਨੇ ਆ। ਆਪਣਾ ਇਕੱਲਾ ਦਰਵਾਜ਼ਿਆਂ ਵਾਲਾ ਨਹੀਂ ਹੈਗਾ, ਆਪਾਂ ਤਾਂ ਮਿਹਨਤ ਪੂਰੀ ਕਰੀਦੀ ਆ। ਮਿਹਨਤ ਲੈ ਲਓ, ਮਜਬੂਰੀ ਲਾ ਲਓ, ਕਰੀਦੀ ਪੂਰੀ। ਤੇ ਰੀਫਰਾਂ ਤੇ ਇਹ ਆ ਵੀ ਉੱਦਾਂ ਚੱਲ ਸੋ ਚੱਲ ਆ ਗੱਡੀ ਦੀ, ਪਰ ਉਹਨਾਂ ਨੂੰ ਫਿਜ਼ੀਕਲੀ ਨਹੀਂ ਐਕਟੀਵਿਟੀ ਪੈਂਦੀ ਬਹੁਤੀ, ਇਹ ਤੇ ਫਿਜ਼ੀਕਲੀ ਕੰਮ ਪੈਂਦਾ ਜ਼ਿਆਦਾ। ਆਪਾਂ ਆ ਜਾ।
ਆਰਾਮ ਨਾਲ ਵੀ ਆਰਾਮ ਨਾਲ। ਇੱਧਰ ਮੀਂਹ ਪੈਣ ਲੱਗ ਗਿਆ, ਬੱਦਲ ਦੇਖੋ ਕਿੰਨੇ ਹੋਏ ਆ। ਮੌਸਮ ਬੜਾ ਮੌਸਮ ਸੁਹਾਵਣਾ ਆ। ਮੈਂ ਛੱਤ ਕਰ ਲਈ ਉੱਤੇ ਨੂੰ, ਮੈਂ ਕਿਹਾ ਚੱਲ ਆਹ ਛੱਤ ਬਾਅਦ ਚ ਖੋਲ ਲੈਂਦੇ ਆ, ਪਰ ਇਹ ਤਾਂ ਅੱਗੇ ਜੰਗ ਲੱਗਾ, ਇਹਨੂੰ ਢੱਕ ਕੇ ਕੀ ਕਰਨਾ, ਖੋਲ ਹੀ ਲੈ। ਓਏ ਓਏ, ਆ ਜਾ ਆ ਜਾ, ਵਾਪਸ ਆ ਜਾ, ਇਹ ਨਾ ਹੋਵੇ ਮੁੜ ਕੇ।
No, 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 no.
ਮੈਂ ਛੱਤ ਪਹਿਲਾਂ ਉੱਪਰ ਕਰਤੀ, ਉਹ ਵਿਚਾਰਾ ਘਬਰਾ ਗਿਆ। ਉਹ ਕਹਿੰਦਾ ਨੋ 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 ਨੋ, ਖਾਲੀ ਖਾਲੀ ਕਰਨੀ ਆ। ਮੈਂ ਕਿਹਾ ਭਰਾਵਾ, ਮੈਂ ਤਾਂ ਮੀਂਹ ਕਰਕੇ ਕੀਤੀ ਆ।
Three, four, five, six.
Six more.
You need one six, five hundred, one six, three fifty, three hundred five, fifty, three hundred five, and this one.
Yeah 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 Okay, ਖਾਲੀ ਕਰਾ ਲਈਏ। ਆ ਜਾ ਭਰਾਵਾ, ਬੱਦਲ ਬਹੁਤ ਹੋਏ ਆ, ਜਲਦੀ ਜਲਦੀ ਕਰਨੀ ਪੈਣੀ ਖਾਲੀ। ਉੱਦਾਂ ਤਾਂ ਕੋਈ ਨਹੀਂ, ਮੇਰੇ ਜੋਗੀ ਤੇ ਛੱਤ ਹੈਗੀ ਉੱਥੇ। ਆ ਭਿੱਜਦਾ ਮਾਲ ਭਿੱਜੀ ਜਾਵੇ, ਇਹ ਕਿਹੜਾ ਦੂਆ, ਇਹ ਤਾਂ ਉੱਦਾਂ ਵੀ ਜੰਗ ਪਿਆ, ਜੰਗ ਲੱਗੇ ਹੋਏ ਪਏ ਪਿਆ। ਗੱਡੀ ਖਾਲੀ ਕਰਕੇ ਆ ਨਵੀਂ ਜਗ੍ਹਾ ਲੋਡ ਕਰਨ ਆ ਗਏ ਆ। ਚੱਲ ਇੱਥੇ ਉਹ ਟਰੱਕ ਰਜਿਸਟ੍ਰੇਸ਼ਨ ਹੈਗੀ, ਉੱਥੇ ਜਾ ਕੇ ਟਰੱਕ ਰਜਿਸਟ੍ਰੇਸ਼ਨ ਕਰਾਈਏ। ਨਾਲੇ ਇੱਥੇ ਨਹਾਉਣ ਨੂੰ ਸ਼ਾਵਰ ਹੈਗਾ ਫ੍ਰੀ ਚ, ਉਹ ਦੇਖਾਂਗੇ। ਬੱਦਲ ਦੇਖੋ, ਪਹਾੜੀਆਂ ਦੀਦੀਆਂ ਨਹੀਂ, ਉਹ ਆ ਧੁੰਦ ਪਈ ਹੋਈ ਆ ਉੱਪਰ ਪੂਰੀ। ਆਸਟਰੀਆ 'ਚ ਆ ਇਸ ਟਾਈਮ ਤੇ ਕਰਾਈਏ ਅਗਲਾ ਲੋਡ। ਵਾ ਇਹੀ ਕੰਮ ਰਹਿਣੇ ਆ, ਕਰ ਲੋ ਲੋਡ, ਲਾ ਲੋ ਲੋਡ, ਬਸ ਇਦਾਂ ਹੀ ਚੱਲੀ ਜਾਣਾ।